ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ, ਲੋਕਾਂ ਦੇ ਸੱਥਰ ਵਿਛਾ ਕੇ ਆਪਦੇ ਘਰੇ ਪੱਥਰ ਲਾਏ ਨੇ। ਇਹ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ, ਓਨਾ ਚਿਰ ਅਸੀਂ ਛੱਡਣਾ ਨਹੀਂ। ਇਹਨਾਂ ਦੀ ਸਿਰੀ ਦੱਬਣੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ।
ਪੰਜਾਬ 'ਚ ਚੱਲੀ ਬਦਲਾਅ ਦੀ ਲਹਿਰ, ਨਸ਼ਿਆਂ ਖਿਲਾਫ ਜਾਗ ਉੱਠਿਆ ਪੰਜਾਬ। ਬਦਲਾਅ ਦੀ ਲਹਿਰ ਚੱਲਣ ਤੋਂ ਬਾਅਦ ਕਈ ਦਹਾਕਿਆਂ ਮਗਰੋਂ ਪੰਜਾਬ 'ਚ ਕੋਈ ਅਜਿਹੀ ਸਰਕਾਰ ਆਈ ਹੈ ਜੋ ਨਸ਼ਿਆਂ ਖਿਲਾਫ ਪੂਰੀ ਤਾਕਤ ਦੇ ਨਾਲ ਲੜ ਰਹੀ ਹੈ। ਅੱਜ ਪੰਜਾਬ ਦੇ ਕਈ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਅੱਗੇ ਵਧ ਰਹੇ ਨੇ ਤੇ ਖੇਤੀਬਾੜੀ ਦੇ ਨਾਲ ਜੁੜ ਰਹੇ ਨੇ। ਪਰ ਕੋਈ ਵੀ ਸਮਾਜ ਦੀ ਲੜਾਈ ਇਕੱਲਿਆਂ ਨਹੀਂ ਜਿੱਤੀ ਜਾ ਸਕਦੀ। ਜੇਕਰ ਪੰਜਾਬ 'ਚ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਦੇ ਨਾਲ ਖੜਨਾ ਪਵੇਗਾ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਤੁਸੀਂ ਵੀ ਯਾਤਰਾ 'ਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਅੱਜ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕੇਂਦਰ ਸਰਕਾਰ ਦੇ ਖਿਲਾਫ। ਸਾਡੇ ਨਾਲ ਕੈਬਨਿਟ ਮੰਤਰੀ ਭਗਤ ਜੀ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕੇਂਦਰ ਸਰਕਾਰ ਦੇ ਖਿਲਾਫ, ਕੀ ਕਾਰਨ?
ਅੱਜ ਸਾਰੇ ਪੰਜਾਬ ਦੇ ਵਿੱਚ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਉਂਕਿ ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਮਜ਼ਦੂਰਾਂ ਲਈ, ਗਰੀਬਾਂ ਲਈ ਜੋ ਕੇਂਦਰ ਸਰਕਾਰ ਵੱਲੋਂ ਬਿਨਾਂ ਦੱਸਿਆਂ ਕਾਰਡ ਕੱਟੇ ਜਾ ਰਹੇ ਨੇ, ਰਾਸ਼ਨ ਕਾਰਡਾਂ ਦੇ ਵਿੱਚ ਜੋ ਹੈ ਕੱਟ ਕੇ ਤਕਰੀਬਨ 8 ਲੱਖ ਲੋਕਾਂ ਦਾ ਜੋ ਰਾਸ਼ਨ ਕੱਟਿਆ ਗਿਆ ਹੈ, ਕਾਰਡ ਕੱਟੇ ਗਏ ਹਨ। ਅਗਰ ਇੱਕ ਪਰਿਵਾਰ ਦੇ ਵਿੱਚ 4 ਜੀ ਹੋਣ ਤੇ 32 ਲੱਖ ਲੋਕਾਂ ਨੂੰ ਰਾਸ਼ਨ ਤੋਂ ਵਾਂਝਾ ਕਰਨ ਦੀ ਤਿਆਰੀ ਕੇਂਦਰ ਸਰਕਾਰ ਨੇ ਕੀਤੀ ਹੈ, ਜਿਹੜੀ ਕਿ ਅਸੀਂ ਨਹੀਂ ਹੋਣ ਦੇਵਾਂਗੇ। ਉਹਦੇ ਨਾਲ ਨਾਲ KYC scheme ਦੇ ਤਹਿਤ ਉਹਨਾਂ ਦੇ ਕਾਰਨ 23 ਲੱਖ ਲੋਕਾਂ ਦਾ ਰਾਸ਼ਨ ਨਹੀਂ ਦਿੱਤਾ ਗਿਆ। ਸੋ let's say total ਜੋ ਹੈ 1.5 ਕਰੋੜ ਦੇ ਵਿੱਚੋਂ ਜੋ ਲੋਕਾਂ ਨੂੰ ਰਾਸ਼ਨ ਮਿਲਦਾ ਹੈ, ਉਹਦੇ ਵਿੱਚੋਂ 50 ਲੱਖ ਲੋਕਾਂ ਦਾ ਰਾਸ਼ਨ ਕੱਟਿਆ ਗਿਆ ਹੈ। ਉਹਦੇ ਨਾਲ ਤਕਰੀਬਨ 1/3, ਹਰ ਤਿੰਨ ਲੋਕਾਂ ਪਿੱਛੇ ਇੱਕ ਇਨਸਾਨ ਨੂੰ ਰਾਸ਼ਨ ਨਹੀਂ ਮਿਲੇਗਾ। ਇਹ ਇੱਕ ਬਹੁਤ ਹੀ ਪੰਜਾਬ ਦੀ ਜਨਤਾ ਦੇ ਨਾਲ ਧੱਕਾ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਗਰੀਬਾਂ ਨਾਲ ਧੱਕਾ ਨਹੀਂ ਹੋਣ ਦੇਗੀ। ਅਸੀਂ ਆਮ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਰੈਸਟ ਅਸ਼ੋਰ, ਕੇਂਦਰ ਸਰਕਾਰ ਜਿੰਨਾ ਮਰਜ਼ੀ ਧੱਕਾ ਸਾਡੇ ਨਾਲ ਕਰੇ, ਪਰ ਅਸੀਂ ਕਿਸੇ ਵੀ ਇਨਸਾਨ ਨੂੰ ਰਾਸ਼ਨ ਤੋਂ ਵਾਂਝਾ ਨਹੀਂ ਰਹਿਣ ਦੇਵਾਂਗੇ। ਇੱਕ ਵੀ ਕਾਰਡ ਜਿਹੜਾ ਹੈਗਾ ਅਸੀਂ ਨਹੀਂ ਕੱਟਣ ਦੇਵਾਂਗੇ, ਨਾ ਕੱਟਾਂਗੇ।
ਭਗਤ ਜੀ, ਲਗਾਤਾਰ ਬੀਜੇਪੀ ਵੱਲੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਕੈਂਪ ਲਗਾਏ ਜਾ ਰਹੇ ਨੇ, ਇਸ ਦੇ ਉੱਤੇ ਆਮ ਆਦਮੀ ਪਾਰਟੀ ਵੱਲੋਂ ਵਿਰੋਧ ਕੀਤਾ ਜਾਏਗਾ?
ਦੇਖੋ, ਜਿਹੜੀ ਹੈਗੀ ਹੈ ਬੀਜੇਪੀ, ਪੰਜਾਬ 'ਚ ਇਹਦਾ ਅਸਤਿਤਵ ਖਤਮ ਹੋ ਚੁੱਕਾ ਹੈ, ਤੁਸੀਂ ਸਾਰੇ ਜਾਣਦੇ ਹੋ। ਹੁਣ ਕੇਵਲ ਉਹ ਪਿੰਡਾਂ 'ਚ ਜਾ ਕੇ ਹੱਲਾ ਗੁੱਲਾ ਕਰਕੇ ਅਖਬਾਰਾਂ 'ਚ ਆ ਕੇ ਸ਼ੋਅ ਕਰਨਾ ਚਾਹੁੰਦੀ ਹੈਗੀ ਕਿ ਅਸੀਂ ਇਹ ਹੈਗੇ ਹਾਂ, ਜਦ ਕਿ ਜਨਤਾ ਜਾਣਦੀ ਹੈ, ਕਿਉਂਕਿ ਕੇਂਦਰ ਸਰਕਾਰ ਨੇ ਤਿੰਨ ਕਾਨੂੰਨ ਜਿਹੜੇ ਪਹਿਲਾਂ ਲਿਆਂਦੇ ਸਨ, ਉਹਦੇ ਕਾਰਨ ਪੰਜਾਬ ਦਾ ਇੱਕ ਇੱਕ ਬੱਚਾ ਕੇਂਦਰ ਸਰਕਾਰ, ਭਾਜਪਾ ਸਰਕਾਰ ਦੇ ਖਿਲਾਫ ਹੈਗਾ। ਉਹਨਾਂ ਨੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ 1.5 ਸਾਲ ਤਕਰੀਬਨ ਬਾਰਡਰ ਦੇ ਉੱਪਰ ਠੰਡ ਦੇ ਵਿੱਚ, ਬਰਸਾਤ ਦੇ ਵਿੱਚ ਲੋਕਾਂ ਦੇ ਨਾਲ ਧੱਕਾ ਕੀਤਾ, ਉਹਨਾਂ ਨਾਲ ਜ਼ੁਲਮ ਕੀਤਾ। ਅੱਜ ਜੋ ਲੋਕਾਂ ਨੇ, ਪੰਜਾਬ ਦੀ ਜਨਤਾ ਨੇ ਤੈਅ ਕੀਤਾ ਹੈ ਕਿ ਅਸੀਂ ਬੀਜੇਪੀ ਦਾ ਕਿਸੇ ਕੀਮਤ ਤੇ ਸਾਥ ਨਹੀਂ ਦੇਣਾ। ਇਹ ਕੇਵਲ ਆਪਣੀ ਪ੍ਰੈਜ਼ੈਂਸ ਸ਼ੋਅ ਕਰਨ ਵਾਸਤੇ ਜੋ ਹੈ ਪਿੰਡਾਂ 'ਚ ਜਾ ਰਹੇ ਹਨ ਕਿ ਸਾਡਾ ਧੱਕਾ ਮੁੱਕਾ ਹੋਏ, ਅਖਬਾਰਾਂ ਤੇ ਆਈਏ ਤੇ ਆਪਣੀ ਲੀਡਰੀ ਸ਼ੋਅ ਕਰੀਏ। That's all.
Punjab ਦੇ ਵਿੱਚ ਕਿਉਂ ਪੰਜਾਬ ਦੇ ਨਾਲ ਧੱਕਾ ਕੇਂਦਰ ਸਰਕਾਰ ਕਰਦੀ ਹੈ? ਕਿਉਂ ਲਗਾਤਾਰ ਜਦੋਂ ਵੋਟਾਂ ਆਉਂਦੀਆਂ ਉਦੋਂ ਕੇਂਦਰ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕਿਹੜੇ ਕੀਤੇ ਜਾਂਦੇ ਨੇ?
ਦੇਖੋ, ਕੇਂਦਰ ਸਰਕਾਰ ਵੱਲੋਂ ਕੇਵਲ ਪੰਜਾਬ 'ਚ ਹੀ ਧੱਕਾ ਨਹੀਂ ਕੀਤਾ ਜਾ ਰਿਹਾ, ਜਿੱਥੇ ਵੀ ਨਾਨ ਬੀਜੇਪੀ ਸਰਕਾਰ ਹੈਗੀ ਹੈ ਸਾਰੇ ਦੇਸ਼ ਦੇ ਵਿੱਚ, ਉੱਥੇ ਹੀ ਧੱਕਾ ਕੀਤਾ ਜਾ ਰਿਹਾ। ਜਿੱਥੇ ਆਪਣੀਆਂ ਸਰਕਾਰਾਂ ਹੈਗੀਆਂ ਉੱਥੇ ਕੁਛ ਨਹੀਂ ਕਰਦੇ, ਪਰ ਜਿੱਥੇ ਨਹੀਂ ਹੈਗੀਆਂ ਉਹਨਾਂ ਨਾਲ ਧੱਕਾ ਕਰਕੇ ਚਾਹੁੰਦੇ ਨੇ, ਸ਼ੋਅ ਕਰਨਾ ਚਾਹੁੰਦੇ ਨੇ ਕਿ ਜਿਹੜੀ ਸਰਕਾਰ ਉੱਥੋਂ ਦੀ ਹੈਗੀ ਹੈ ਉਹਨਾਂ ਨੂੰ ਫੇਲ ਕਰਨਾ ਚਾਹੁੰਦੇ ਨੇ। ਪਰ ਜਨਤਾ ਸਭ ਕੁਝ ਜਾਣਦੀ ਹੈਗੀ ਹੈ। ਪੰਜਾਬ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਆਮ ਲੋਕੀ ਨੇ, ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਦੇ ਬਾਅਦ ਲੋਕਾਂ ਨੂੰ ਬਹੁਤ ਸਾਰੀਆਂ ਫੈਸਿਲਿਟੀਆਂ ਮਿਲ ਰਹੀਆਂ ਨੇ ਔਰ ਉਹਨੂੰ ਬਰਕਰਾਰ ਰੱਖਿਆ ਜਾਏਗਾ। ਹਰ ਰੋਜ਼ ਪੰਜਾਬ ਦੇ ਮੁੱਖ ਮੰਤਰੀ ਕੋਈ ਨਾ ਕੋਈ ਲੋਕਾਂ ਦੀ ਬਿਹਤਰੀ ਲਈ ਜੋ ਹੈ ਫੈਸਲੇ ਲੈ ਰਹੇ ਨੇ, ਕੈਬਨਿਟ ਜੋ ਹੈ ਸਾਰੀ ਫੈਸਲੇ ਲੈ ਰਹੀ ਹੈ। ਅਸੀਂ ਹਮੇਸ਼ਾ ਗਰੀਬਾਂ ਦੇ ਨਾਲ ਹਾਂ, ਲੋਕਾਂ ਦੇ ਨਾਲ ਹਾਂ ਔਰ ਇਹ ਇਹਨਾਂ ਕੋਲੋਂ, ਦੂਜੀਆਂ ਪਾਰਟੀਆਂ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ। ਆਪੋਜੀਸ਼ਨ ਕੋਲੋਂ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ, ਚਾਹੇ ਭਾਜਪਾ ਹੈ, ਉਹਨਾਂ ਕੋਲ ਕੋਈ ਮੁੱਦਾ ਹੀ ਨਹੀਂ ਹੈਗਾ। ਇਸ ਕਰਕੇ ਕੋਈ ਨਾ ਕੋਈ ਕਰਕੇ ਤੇ they want to show ਕਿ ਅਸੀਂ ਹੈਗੇ ਹਾਂ।
ਕੀ ਪਿੰਡਾਂ ਦੇ ਵਿੱਚ ਬੀਜੇਪੀ ਵੱਲੋਂ ਵਿਰੋਧ ਕੀਤੇ ਜਾਣੇ, ਆਮ ਆਦਮੀ ਪਾਰਟੀ ਵੱਲੋਂ ਵੀ ਵਿਰੋਧ ਕੀਤੇ ਜਾਣਗੇ ਉਸ ਦਾ?
ਦੇਖੋ, ਪਿੰਡਾਂ ਦੇ ਵਿੱਚ ਬੀਜੇਪੀ ਜਿਹੜੀ ਜਾ ਕੇ ਸਿਰਫ ਐਵੇਂ ਆਪਣੀ ਹੋਂਦ ਦੱਸਦੀ ਹੈਗੀ ਹੈ, ਕੋਈ ਨਾ ਕੋਈ ਗੜਬੜ ਕਰਦੀ ਹੈਗੀ ਹੈ ਤੇ ਸਰਕਾਰ ਨੇ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਕਰਨਾ ਹੀ ਹੈਗਾ। ਕੋਈ ਜਾ ਕੇ ਪ੍ਰੋਟੈਸਟ ਸਰਕਾਰ ਦੇ ਖਿਲਾਫ ਕੋਈ ਜਾ ਕੇ ਕੋਈ ਕਰੇਗਾ, ਪ੍ਰੋਟੈਸਟ ਕਰੇਗਾ ਤੇ ਸਰਕਾਰ ਤੁਹਾਨੂੰ ਰੋਕੇਗੀ। ਇਸ ਕਰਕੇ ਜੋ ਹੈ ਅਸੀਂ ਸਰਕਾਰ ਕਿਸੇ ਵੀ ਤਰ੍ਹਾਂ ਦਾ ਗਲਤ ਕੰਮ ਨਹੀਂ ਹੋਣ ਦੇਵਾਂਗੇ। ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਦਾ ਫਰਜ਼ ਬਣਦਾ ਹੈ ਕਿ ਲੋਕਾਂ ਦੀ ਮਾਲ ਜਾਨ ਦੀ ਰੱਖਿਆ ਕਰਨਾ ਔਰ ਅਸੀਂ ਕਰ ਰਹੇ ਹਾਂ। ਨਹੀਂ ਹੈਗੀ।
ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ, ਪੰਜਾਬ ਦੇ ਕੋਈ ਵੀ ਕਾਰਡ ਨਹੀਂ ਕੱਟਣ ਦਿੱਤਾ ਜਾਣਗੇ।
ਦੇਖੋ, ਅਸੀਂ ਪਹਿਲੇ ਵੀ ਕਿਹਾ ਹੈਗਾ ਕਿ ਪੰਜਾਬ ਦੀ ਸਰਕਾਰ ਜਿਹੜੀ ਹੈਗੀ, ਮਾਨ ਸਾਹਿਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਹੈ, ਅਸੀਂ ਹਮੇਸ਼ਾ ਹੀ ਗਰੀਬਾਂ ਲਈ, ਮਜ਼ਦੂਰਾਂ ਲਈ, ਕਿਸਾਨਾਂ ਲਈ ਕੰਮ ਕਰਦੇ ਆ ਰਹੇ ਹਾਂ ਔਰ ਅਸੀਂ ਕਿਸੇ ਵੀ, ਇਹ ਕੇਂਦਰ ਸਰਕਾਰ ਦੀ ਕੋਝੀ ਹਰਕਤ ਹੈਗੀ ਹੈ, ਪਰ ਅਸੀਂ ਵਾਅਦਾ ਕਰਨੇ ਹਾਂ ਪੰਜਾਬ ਦੀ ਜਨਤਾ ਨਾਲ ਕਿ ਇੱਕ ਵੀ ਕਾਰਡ ਕੱਟਿਆ ਵੀ ਨਹੀਂ ਜਾਏਗਾ ਔਰ ਇੱਕ ਵੀ ਆਦਮੀ ਦਾ ਰਾਸ਼ਨ ਖੋਇਆ ਵੀ ਨਹੀਂ ਜਾਏਗਾ, ਸਭ ਨੂੰ ਰਾਸ਼ਨ ਇੱਦਾਂ ਹੀ ਮਿਲਦਾ ਰਹੇਗਾ।
ਤੁਸੀਂ ਕਹਿੰਦੇ ਹੋ ਰਾਸ਼ਨ ਕਿਹੜਾ ਪਿੱਛੇ ਜੋ ਰਾਸ਼ਨ ਪੰਜਾਬ ਨੂੰ ਆਉਂਦਾ ਸੀ ਉਸ ਦੇ ਨਾਲੋਂ ਬਹੁਤ ਘੱਟ ਕਿਹੜਾ ਰਾਸ਼ਨ ਇਸ ਵਾਰ ਕੇਂਦਰ ਸਰਕਾਰ ਨੇ ਭੇਜਿਆ।
ਨਹੀਂ, ਮੈਂ ਤਾਂ ਕਹਿ ਰਿਹਾ ਹੈਗਾ ਕਿ ਉਹਨਾਂ ਦੀ ਸਾਜ਼ਿਸ਼ ਹੈਗੀ ਹੈ ਕਿ ਅਸੀਂ ਇਹਨਾਂ ਦਾ ਰਾਸ਼ਨ ਜਿਹੜਾ ਘੱਟ ਪਏ ਕਿਦਾਂ, ਜਿੱਦਾਂ ਕਿ 1.5 ਲੱਖ ਲੋਕਾਂ ਦਾ ਰਾਸ਼ਨ ਬੰਦ ਕਰਨਾ ਚਾਹੁੰਦੇ ਨੇ, ਪਰ ਅਸੀਂ ਬੰਦ ਨਹੀਂ ਹੋਣ ਦੇਣਾ। ਅਸੀਂ ਸਭ ਨੂੰ ਰਾਸ਼ਨ ਜਿਵੇਂ ਪਹਿਲੇ ਮਿਲਦਾ ਹੈ, ਉਹਨਾਂ ਨੂੰ ਮਿਲੇਗਾ। ਅਗਰ ਉਹਦੇ ਇਲਾਵਾ ਹੋਰ ਵੀ ਕੋਈ ਲੋਕੀ ਜਿਹੜੇ ਗਰੀਬ ਹੈਗੇ ਨੇ, ਉਹਨਾਂ ਨੂੰ ਐਡ ਕਰਕੇ ਉਹਨਾਂ ਦੇ ਕਾਰਡ ਨਵੇਂ ਬਣਾਏ ਜਾਣਗੇ ਔਰ ਉਹਨਾਂ ਨੂੰ ਰਾਸ਼ਨ ਦਿੱਤਾ ਜਾਏਗਾ।
ਤੁਸੀਂ ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ ਕੈਬਨਿਟ ਮੰਤਰੀ ਦੇ ਨਾਲ, ਜੋ ਉਹਨਾਂ ਨੇ ਦੱਸਿਆ ਪੰਜਾਬ ਦੇ ਕੋਈ ਵੀ ਕਾਰਡ ਹੁਣ ਨਹੀਂ ਕੱਟੇ ਜਾਣਗੇ, ਜਿਸ ਦੇ ਵਿੱਚ ਸਭ ਨੂੰ ਰਾਸ਼ਨ ਕਿਹੜਾ ਉਹ ਮਿਲੇਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।